ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill dairy farming YouTube channel ਤੇ ਤੁਹਾਡਾ ਸਵਾਗਤ ਹੈ। ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ। ਕੰਟੈਕਟ ਨੰਬਰ ਨੇ ਆਪਣੇ ਨੜਿੰਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five. ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੱਜ ਤੁਹਾਨੂੰ ਦਿਖਾਉਂਦੇ ਆ ਇੱਕ ਹਰਿਆਣੇ ਦੀ ਬਹੁਤ ਸੋਹਣੀ ਉੱਚੀ ਲੰਮੀ ਝੋਟੀ, ਬਿਲਕੁਲ ਫੁੱਲ ਹਾਈਟ ਦੇ ਵਿੱਚ ਆ ਤੇ ਜਿਹੜਾ ਇਹਦਾ ਬਿਲਕੁਲ ਇੱਕ ਇੱਕ ਚੀਜ਼ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਚੁਆਈ ਵੀ ਆਪਾਂ ਇਹਦੀ ਜਿਹੜੀ ਦਿਖਾਵਾਂਗੇ। ਬਾਕੀ ਇਹਦਾ ਬੱਚਾ ਵੀ ਆਪਾਂ ਜਿਹੜਾ ਨਾਲ ਦਿਖਾ ਦਿੰਦੇ ਆ। ਪਿੱਛੇ ਕੱਟੀ ਆ ਨੀਲੀ ਰਾਵੀ ਦੀ, ਬਹੁਤ ਸੋਹਣੀ। ਕੋਈ ਅੱਜ ਬਾਰਾਂ ਤੇਰਾਂ ਦਿਨ ਦਾ ਹੋ ਗਿਆ ਸੂਆ। ਬਿਲਕੁਲ ਚਾਰੇ ਪੈਰ ਧੋਤੇ ਆ ਬੱਚੇ ਦੇ ਵੀ ਤੇ ਨਿਸ਼ਾਨੀਆਂ ਬਿਲਕੁਲ ਕਵਰ ਕਰਦਾ। ਚੰਗੀ ਸੋਹਣੀ ਮਤਲਬ ਕੱਟੀ ਆ ਪਿੱਛੇ। ਹੀਰੇ ਵੀਰ, ਖੋਲਿਓ ਮੱਝ ਨੂੰ, ਬਾਹਰ ਲੈ ਆਓ, ਲੈ ਆਓ ਬਾਹਰ ਇੱਧਰ ਨੂੰ। ਆ ਚੈੱਕ ਕਰੋ, ਦੇਖੋ ਫੁੱਲ ਹਾਈਟ। ਜੇ ਘਰ ਦੇ ਵਿੱਚ ਆਪਣੇ ਕੋਲੇ ਕੋਈ ਦਸ ਪੰਦਰਾਂ ਪਸ਼ੂ ਬੱਝੇ ਆ ਤਾਂ ਸਾਰਿਆਂ ਨਾਲੋਂ ਫੁੱਲ ਹਾਈਟ ਦੀ ਮੱਝ ਆ। ਚੈੱਕ ਕਰੋ, ਬਿਲਕੁਲ ਬਾਈ ਦੇ ਵੀ ਸਿਰ ਤੋਂ ਉੱਚੀ ਆ। ਆ ਚੈੱਕ ਕਰ ਸਕਦੇ ਤੁਸੀਂ, ਚੰਗਾ ਥਣ ਲੇਵਾ, ਬਹੁਤ ਹੀ ਸੋਹਣੀ ਹਾਈਟ, ਬਹੁਤ ਜ਼ਿਆਦੀ। ਆ ਚੈੱਕ ਕਰੋ, ਬਿਲਕੁਲ ਬਾਈ ਦੇ ਯਾਨੀ ਕਿ ਫੇਸ ਦੇ ਲਾਗੇ ਉਹਦੀ ਕੋਈ ਪੰਜ ਫੁੱਟ ਦੇ ਲਾਗੇ ਬੰਨੇ ਇਹਦੀ ਜਿਹੜੀ ਹਾਈਟ ਆ। ਬਹੁਤ ਹੀ ਵਧੀਆ ਬਾਈ। ਥੋੜੀ ਹੀਰੇ ਵੀ ਲੰਮੀ ਤੋਰ ਦਿਓ ਘਰ ਵੱਲ ਨੂੰ। ਆ ਚੈੱਕ ਕਰੋ। ਚਲੋ ਪਸ਼ੂ ਆਉਂਦੇ ਹੀ ਰਹਿੰਦੇ ਨੇ, ਪਰ ਕੁਦਰਤੀ ਚੀਜ਼ਾਂ ਹੁੰਦੀਆਂ ਜਿਹੜੀਆਂ ਕਦੀ ਕਦੀ ਇਹੋ ਜਿਹੇ ਜਿਹੜੇ ਪੀਸ ਆ ਨਿਕਲ ਕੇ ਸਾਹਮਣੇ ਆਉਂਦੇ ਆ। ਬਹੁਤ ਹੀ ਵਧੀਆ, ਥਣ ਦੀ ਕੁਆਲਿਟੀ ਚੈੱਕ ਕਰੋ, ਬਹੁਤ ਵਧੀਆ। ਬਾਕੀ ਤੁਸੀਂ ਦੇਖ ਸਕਦੇ ਹੋ ਕਿ ਇੰਨੀ ਕੁ ਉੱਚੀ ਹਾਈਟ ਆ ਤੇ ਗੁਆਂਢੀਆਂ ਘਰੇ ਵੀ ਵੇਖ ਸਕਦੀ ਆ। ਆ ਵੇਖੋ, ਕੰਧ ਦੇ ਉੱਤੋਂ ਦੀ ਵੀ ਬਿਲਕੁਲ ਝਾਤੀ ਮਾਰਦੀ ਆ। ਨਹੀਂ ਚਾਚਾ, ਇਹਨੂੰ ਪਿੱਛੇ ਰੱਖੋ, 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 ਪਿੱਛੇ ਰੱਖੋ। ਬਾਕੀ ਆ ਬੱਚਾ ਤੁਹਾਨੂੰ ਦਿਖਾ ਦਿੰਦੇ ਆ, ਬਹੁਤ ਸੋਹਣੀ ਕੱਟੀ ਆ, ਚਾਰੇ ਪੈਰ ਧੋਤੇ ਆ, ਅੱਖਾਂ 'ਚ ਵੀ ਜਵਾਬ ਹੈਗਾ ਤੇ ਪਿੱਛੇ ਸੂਹ ਤੇ ਨਿਸ਼ਾਨ ਵੀ ਆ ਗਿਆ ਬੱਚੇ ਦੇ। ਬੱਚਾ ਬਹੁਤ ਸੋਹਣਾ ਟੌਪ ਦਾ ਨੀਲੀ ਦਾ ਪਾਇਆ ਤੇ ਥੱਲੇ ਵੀ ਬਿਲਕੁਲ ਬੱਚੇ ਦੇ ਜਿਹੜੇ ਦਾਗ ਆ। ਅੱਗੇ ਆਪਾਂ ਬਰੀਡ ਤੇ ਕੰਮ ਕਰਨਾ ਹੋਵੇ ਤਾਂ ਉਹ ਵੀ ਕਰ ਸਕਦੇ ਆ। ਬੱਚੇ ਦੇ ਹਰ ਜਗ੍ਹਾ ਤੇ ਜਿਹੜੇ ਜਵਾਬ ਆ। ਆ ਚੈੱਕ ਕਰੋ ਤੁਸੀਂ। ਹੀਰੇ ਵੀਰ, ਇੱਕ ਵਾਰੀ ਲੰਮੀ ਤੋਰ ਦਿਓ ਮਾੜੀ ਜੀ ਮੱਝ ਨੂੰ। ਆ ਵੇਖੋ ਜੀ। ਬਾਕੀ ਇਹਦੀ ਚੁਆਈ ਆਪਾਂ ਨਾਲ ਐਡ ਕਰ ਦਾਂਗੇ। ਅੱਜ ਉੱਨੀ ਤਰੀਕ, ਸਵੇਰੇ ਨੌ ਕੁ ਵਜੇ ਦਾ ਜਿਹੜਾ ਟਾਈਮ ਹੋ ਗਿਆ ਵਾ।
ਚੰਗੀ ਹਾਈਟ ਆ, ਚੰਗੀ ਲੈਂਥ ਆ। ਬਾਕੀ ਦੁੱਧ ਇਹਦੇ ਥੱਲੇ ਇਸ ਟਾਈਮ ਕੋਈ ਬਾਰਾਂ ਤੋਂ ਲੈ ਕੇ ਤੇਰਾਂ ਦੇ ਵਿੱਚ ਜਿਹੜਾ ਇਸ ਟਾਈਮ ਹਾਜ਼ਰ ਆ। ਬਾਕੀ ਮੱਝ ਹੋਰ ਵੀ ਦੁੱਧੋਂ ਵਧੂਗੀ। ਝੋਟੀ ਪਿਛਲੇ ਸੂਏ, ਪਹਿਲੇ ਸੂਏ ਜਿਹੜੇ ਵੀਰ ਤੋਂ ਆਪਾਂ ਲਈ ਆ, ਉਹਨਾਂ ਹਰਿਆਣੇ ਤੋਂ ਖਰੀਦੀ ਸੀ, ਤਾਂ ਐਤਕੀ ਦੂਜਾ ਸੂਆ ਜਿਹੜੀ ਇਹ ਸੂਈ ਆ। ਆ ਚੈੱਕ ਕਰੋ ਥਣ ਦੀ ਕੁਆਲਿਟੀ, ਬਹੁਤ ਟੌਪ ਦਾ, ਬਿਲਕੁਲ ਪਹਿਲਵਾਨਾਂ ਵਾਂਗੂ ਤੁਰਦੀ ਹੈ, ਟਾਈਟ ਲੇਵਾ, ਚੁਆਈ ਇੱਕ ਨੰਬਰ, ਬਹੁਤ ਸੋਹਣੀ ਕੱਟੀ ਆ। ਤੋਰਾ ਬਿਲਕੁਲ ਘੋੜੀਆਂ ਵਾਂਗੂ, ਫੁੱਲ ਹਾਈਟ ਦੇ ਵਿੱਚ, ਤੇ ਬੱਚਾ ਵੀ ਬਹੁਤ ਸੋਹਣਾ ਪਿੱਛੇ, ਫੁੱਲ ਮਾਰਕਿੰਗ ਆ। ਤੇ ਆਪਾਂ ਚੁਆਈ ਨਾਲ ਜਿਹੜੀ ਆ ਜ਼ਰੂਰ ਤੁਹਾਨੂੰ ਦਿਖਾਵਾਂਗੇ। ਆ ਚੈੱਕ ਕਰੋ, ਬਹੁਤ ਸੋਹਣੀ ਥਣ ਦੀ ਕੁਆਲਿਟੀ। ਬਾਕੀ ਪਸਮਾ ਤੋਂ ਬਾਅਦ ਆ ਜਿਹੜਾ ਥਣ ਆਪਾਂ ਉਹ ਵੀ ਤੁਹਾਨੂੰ ਦਿਖਾਵਾਂਗੇ, ਐਡ ਕਰਾਂਗੇ ਨਾਲ। ਆ ਚੈੱਕ ਕਰੋ ਫਿਰ, ਬੱਚਾ ਬੱਚਾ ਛੱਡ ਦਈਏ, ਬੱਚਾ ਛੱਡ ਦਿਓ ਜੀ। ਫਿਰ ਠੰਡੀ ਬਹੁਤ ਜ਼ਿਆਦੀ ਹੈ, ਪੂਰੀ ਸੀਲ ਸਾਊ ਆ। ਹਾਈਟ ਵੇਖੋ ਤੁਸੀਂ, ਕਿੰਨੇ ਘਰ 'ਚ ਪਸ਼ੂ ਬੱਝੇ ਆ, ਇਹਨਾਂ ਸਾਰਿਆਂ ਨਾਲੋਂ ਜਿਹੜੀ ਹਾਈਟ ਆ, ਅਸੀਂ ਸੋਚਦੇ ਕਿ ਉਹ ਝੋਟੀ ਦੀ ਬਹੁਤ ਹਾਈਟ ਹੈ, ਪਰ ਉਹਦੇ ਤੋਂ ਵੀ ਕਿਤੇ ਜ਼ਿਆਦਾ ਇਹਦੀ ਹਾਈਟ ਆ। ਥਣ ਛਡਾਈ ਜਾਵੇ ਜੀ। ਬਾਕੀ ਪਸਮ ਵੀਰੇ ਵੀਰ ਬੰਦ ਗਏ।
ਆ ਜਾਓ ਪੰਜੀ ਮੱਝ ਪੰਜ।
ਹਾਂ, ਆ ਵੇਖੋ, ਆਪਾਂ ਚੋਣ ਤੋਂ ਪਹਿਲਾਂ ਜਿਹੜੀ ਥਣ ਦੀ ਕੁਆਲਿਟੀ ਉਹ ਵੀ ਤੁਹਾਨੂੰ ਚੈੱਕ ਕਰਾ ਦਿੰਦੇ ਆ। ਬਹੁਤ ਹੀ ਆਲਾ ਦਰਜੇ ਦਾ ਥਣ ਲੱਗਾ, ਜਿਹੜੀ ਚੁਆਈ ਉਹ ਵੀ ਆਪਾਂ ਚੈੱਕ ਕਰਾਵਾਂਗੇ। ਆ ਚੈੱਕ ਕਰੋ ਥਣ, ਬਿਲਕੁਲ ਵਿੱਥਾਂ ਵਿਰਲਾ ਜਿਹੜੀਆਂ ਬਹੁਤ ਜ਼ਿਆਦੀਆਂ ਝੋਟੀ ਦੇ ਵਿੱਚ। ਆ ਚੈੱਕ ਕਰੋ। ਲਿਆਓ ਬਾਲਟੀ ਲਿਆਓ। ਆ ਲਓ ਪੁੱਤਰ, ਆ ਕੈਮਰਾ ਫੜੋ। ਆ ਵੇਖੋ ਜੀ, ਚੁਆਈ ਬਹੁਤ ਵਧੀਆ ਲੱਗੀ ਹੈ, ਇੱਕ ਨੰਬਰ। ਕੋਈ ਬੱਚਾ ਵੀ ਇਹਦੀ ਜਿਹੜੀ ਧਾਰ ਆ ਕੱਢ ਸਕਦਾ। ਆ ਜੀ ਗਾੜ ਹੋ ਗਈ ਆ, ਇਹ ਗਾੜਲੇ ਥਣਾਂ ਦਾ ਦੁੱਧ ਆ। ਆ ਪਿਛਲੇ ਥਣਾਂ ਦੀ ਚੁਆਈ ਆਪਾਂ ਹੁਣ ਲੱਗ ਪਏ ਕਰਨ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਬਹੁਤ ਚੰਗੀ ਚਵਾਈ ਹੈ। ਕੋਈ ਥਣ ਵੱਧ ਘੱਟ ਨਹੀਂ। ਕਿਸੇ ਵੀਰ ਨੇ ਆਨਲਾਈਨ ਵੀ ਸੌਦਾ ਕਰਨਾ ਹੋਵੇ ਕਰ ਸਕਦਾ। ਚਵਾਈ ਇੱਕ ਨੰਬਰ ਆ, ਕੋਈ ਵਾਧ ਘੱਟ ਨਹੀਂ। ਝੋਟੀ ਦੁੱਧ ਜਿਹੜੀ ਸੋਲਾਂ ਸਾਢੇ ਸੋਲਾਂ ਤੱਕ ਜਿਹੜੀ ਨਾਰਮਲ ਚਵਾਈ ਕਰਾ ਦੂਗੀ। ਇਸ ਟਾਈਮ ਇਹ ਕੋਈ ਬਾਰਾਂ ਸਾਢੇ ਬਾਰਾਂ ਤੇ ਚੱਲ ਰਹੀ ਆ। ਬਿਲਕੁਲ ਇੱਕ ਤਾਂ ਹੁੰਦਾ ਨਾ ਕਿਤੇ ਨਾਰਮਲ ਵੀ ਭੂਰ ਛੱਟਾ ਹੋਵੇ, ਉਹ ਵੀ ਨਹੀਂ ਇਹਦੇ ਵਿੱਚ ਹੈਗੀ ਚੀਜ਼। ਬਿਲਕੁਲ ਚਵਾਈ ਬਹੁਤ ਹੀ ਸਾਫ਼ ਸੁਥਰੀ। ਇਹ ਕੁਦਰਤੀ ਚੀਜ਼ਾਂ ਹੁੰਦੀਆਂ, ਦੋਵੇਂ ਚੀਜ਼ਾਂ ਦਾ ਕੰਬੀਨੇਸ਼ਨ ਚਵਾਈ ਦਾ ਤੇ ਹਾਈਟ। ਇਹਨੂੰ ਕਿਸੇ ਵੀ ਕਿਸੇ ਬੱਚੇ ਨੇ, ਕਿਸੇ ਭੈਣ ਨੇ, ਕਿਸੇ ਵੀਰ ਨੇ ਬਿਲਕੁਲ ਚਵਾਈ ਕਰਨੀ ਹੋਵੇ, ਕੋਈ ਜਿਹਦੇ 'ਚ ਨਾਰਮਲ ਚਵਾਈ ਕਰਨ ਵੀ ਜਾਣਦਾ, ਉਹ ਵੀ ਬੰਦਾ ਇਸ ਮੱਝ ਦੀ ਚਵਾਈ ਜਿਹੜੀ ਕਰ ਸਕਦਾ। ਆਹ ਦੁੱਧ ਹੈ ਜੀ। ਬਾਕੀ ਆਪਾਂ ਫੇਰ ਤੁਹਾਨੂੰ ਕਵਰ ਕਰਾ ਦਿੰਦੇ ਆ।
ਆਹ ਜਿਹੜਾ ਦੁੱਧ ਆ ਚੈੱਕ ਕਰੋ, ਬਿਲਕੁਲ ਠੰਡੀ ਸੀਲ ਆ, ਬਹੁਤ ਚੰਗੀ ਝੋਟੀ, ਬੱਚਾ ਵੀ ਪਿੱਛੇ ਬਹੁਤ ਟੌਪ ਦਾ। ਕਿਸੇ ਨੇ ਆਨਲਾਈਨ ਵੀ ਸੌਦਾ ਕਰਨਾ ਹੋਵੇ ਤਾਂ ਕਰ ਸਕਦਾ ਬੇਝਿਜਕ ਬਿਲਕੁਲ। ਹਜੇ ਹੋਰ ਵੀ ਮੰਨ ਕੇ ਚਲੋ ਆਪਾਂ ਗੱਲ ਕਰੀਏ ਇਹਦੇ ਸੁਭਾਅ ਬਾਰੇ ਤਾਂ ਬਹੁਤ ਠੰਡੀ ਸੀਲ ਆ। ਵੇਖੋ ਪੂਰੀ ਨੁੱਚੜ ਗਈ ਥੱਲਿਓਂ। ਤੇ ਇੱਕ ਹੋਰ ਚੀਜ਼ ਦਾ ਵਾਧਾ ਕਿ ਪਿੱਛੇ ਬੱਚਾ ਬਹੁਤ ਟੌਪ ਦਾ ਨੀਲੀ ਦੇ ਵਿੱਚ। ਤਾਂ ਦੋ ਦੋ ਚੀਜ਼ਾਂ ਆਪਣੇ ਘਰੇ ਜਾ ਰਹੀਆਂ ਨੇ, ਇੱਕ ਮੱਝ ਚੰਗੀ ਤੇ ਇੱਕ ਜਿਹੜਾ ਬੱਚਾ ਵਾ ਬਿਲਕੁਲ ਨੀਲੀ ਦਾ ਵਾ, ਬੱਚਾ ਵੀ ਨੀਲੀ ਦਾ ਪਿੱਛੇ। ਕਿਸੇ ਵੀ ਐਂਗਲ ਤੋਂ ਮੱਝ ਦਾ ਜਿਹੜਾ ਕੋਈ ਆਪਾਂ ਕਮੀ ਨਹੀਂ ਇਹਦੇ 'ਚ ਕੱਢ ਸਕਦੇ, ਹਰ ਚੀਜ਼ ਤੋਂ ਜਿਹੜੀ ਫਿੱਟ ਆ ਪੂਰੀ ਆ, ਬਹੁਤ ਵਧੀਆ। ਤਾਂ ਦੁੱਧ ਕੋਈ ਦੋ ਟਾਈਮ ਦੀ ਚੁਆਈ ਕਰਕੇ ਵੀ ਲਿਜਾ ਸਕਦਾ। ਜੋ ਆਪਾਂ ਦੁੱਧ ਕਿਹਾ ਉਹ ਦੁੱਧ ਤੁਹਾਨੂੰ ਜਿਹੜਾ ਵਾ ਚੁਆਈ ਵੀ ਕਰਕੇ ਵਿਖਾਤੀ ਆ। ਕੋਈ ਮੇਰਾ ਭਰਾ ਦੋ ਟਾਈਮ ਤਿੰਨ ਟਾਈਮ ਦੀ ਚੁਆਈ ਜਿਹੜੀ ਕਰਕੇ ਖੜ ਸਕਦਾ ਤੇ ਆਨਲਾਈਨ ਵੀ ਸੌਦਾ ਕਰ ਸਕਦਾ। ਫੁੱਲ ਹਾਈਟ ਆ ਮੱਝ ਦੀ, ਕੋਈ ਕਮੀ ਪੇਸ਼ੀ ਨਹੀਂ ਇਹਦੇ ਵਿੱਚ। ਇਹਦਾ ਜਿਹੜਾ ਰੇਟ ਆ ਉਹ ਵੀ ਆਪਾਂ ਤੁਹਾਨੂੰ ਕਨਫਰਮ ਕਰਾ ਦਿੰਦੇ ਆ, ਇੱਕ ਲੱਖ ਤੇਈ ਹਜ਼ਾਰ ਰੁਪਈਆ। ਉਹਦੇ ਚੋਂ ਜਿਹੜਾ ਥੋੜ੍ਹਾ ਬਹੁਤਾ ਛੋਟ ਛੱਪਾ ਮਾਣ ਤਾਣ ਜ਼ਰੂਰ ਕੀਤਾ ਜਾਊਗਾ। ਤੇ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।